ਸਕਦੇ ਹੋ ਕੋਟ ਸਦੀਕ ਕਾਲਾ ਸੰਘਿਆ ਰੋਡ ਤੇ ਜੋ ਐਕਸੀਡੈਂਟ ਭਾਣਾ ਵਰਤਿਆ ਜੀ ਦੇਖੋ ਜੀ ਨਿਆਣੇ ਸੀ ਛੋਟੇ ਛੋਟੇ ਬੱਚੇ ਤੇ ਗੱਡੀ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀ ਯਕਦਮ ਕਹਿੰਦੇ ਟਾਇਰ ਪੱਟ ਲਗੇ ਗਾਣੇ ਚਲਾਏ ਜਾ ਰਹੇ ਸੀ।
ਲੈਂਸਰ ਆ ਰਹੇ ਸੀ ਉਹਦਾ ਅਚਾਨਕ ਕਨੈਕਟਰ ਸਾਈਡ ਦਾ ਟਾਇਰ ਪਾਟਣ ਨਾਲ ਉਹ ਗੱਡੀ ਦੁਕਾਨ 'ਚ ਵੜ ਗਈ ਜਿਹਦੇ ਵਿੱਚ ਦੋ ਬੱਚੇ ਤਿੰਨ ਬੱਚੇ ਸੀ ਠੀਕ ਠਾਕ ਆ ਵੈਸੇ ਹਸਪਤਾਲ ਭੇਜ ਦਿੱਤੇ।
ਕੀ ਨਾਮ ਹੈ ਉਹਨਾਂ ਦਾ ਬੱਚਿਆਂ ਦਾ?
ਇੱਕ ਨਾ ਮੁੰਡੇ ਨਾਲ ਹਰਮਨ ਆ, ਇੱਕ ਨਾ ਤੁਸ਼ਾਰ ਆ।
ਜੀ ਕਿੱਥੇ ਦੇ ਰਹਿਣ ਵਾਲੇ ਨੇ?
ਹਾਂਜੀ। ਇਹ ਆਪਣੇ ਇੱਥੇ ਲੋਕ ਹੀ ਆ ਜੀ ਆਪਣੇ ਇੱਕ ਥਿੰਦ ਕਲੋਨੀ ਦਾ ਵਾ ਇੱਕ ਥਿੰਦ ਇਨਕਲੇਵ ਦਾ ਵਾ।
ਨਹੀਂ ਉਮਰ ਕਿੰਨੀ ਸਰ ਉਹ ਬੱਚਿਆਂ ਦੀ ਤਿੰਨਾਂ ਦੀ?
ਉਮਰ ਦੇਖ ਰਹੇ ਜੀ ਉਹਨਾਂ ਦੀ ਹੁਣ ਇਸ ਵੇਲੇ ਤਾਂ ਉਹ ਸੀਰੀਅਸ ਥੋੜੀ ਜਿਹਾ ਭੇਜ ਦਿੱਤੇ ਹਸਪਤਾਲ ਬਾਕੀ ਉਹਨਾਂ ਦੇ ਘਰਦਿਆਂ ਤੋਂ ਲੈਣੇ ਉਹਨਾਂ ਦਾ ਕਿੰਨੀ ਕਿੰਨੀ ਉਮਰ ਹੈ
ਜਿਹੜੇ ਹਿਸਾਬ ਨਾਲ ਸਰ ਗੱਡੀ ਲੱਗਦੀ ਹੈ ਇਹਨਾਂ ਤੋਂ ਲੱਗਦਾ ਨਹੀਂ ਕਿ ਗ- ਕਾਫੀ ਸਪੀਡ ਦੇ ਵਿੱਚ ਗੱਡੀ ਸੀਗੀ
ਗੱਡੀ ਦਾ ਦੇਖੋ ਗੱਡੀ ਦੇਖੋ ਜੀ ਸਪੀਡ 'ਚ ਵੀ ਹੋ ਸਕਦੀ ਆ ਟਾਇਰ ਪਾਟਣ ਦੇ ਨਾਲ ਜਦੋਂ ਗੱਡੀ ਘੁੰਮਦੀ ਆ ਹਰ ਇੱਕ ਬੰਦੇ ਤੋਂ ਤੁਹਾਨੂੰ ਪਤਾ ਕਵਰ ਤੋਂ ਬਾਹਰ ਹੋ ਜਾਂਦੀ ਹੈ।
ਓਵਰ ਸਪੀਡ ਸੀ ਗੱਡੀ
ਕੋਈ ਜਾਨੀ ਨੁਕਸਾਨ ਵਗੈਰਾ ਤਾਂ ਨਹੀਂ ਸਰ ਹੋਇਆ ਜੀ?
ਨਹੀਂ ਕੋਈ ਜਾਨ ਦਾ ਨਹੀਂ ਨੁ- ਨੁਕਸਾਨ ਹੋਇਆਗਾ ਦੁਕਾਨ ਦਾ ਵਾ ਕੋਈ ਬੱਚੇ ਠੀਕ ਹੋ ਜਾਣਗੇ ਤੇ ਦੁਕਾਨ ਵੀ ਦੇਖੀ ਜਾਏਗੀ
ਜਿਹੜਾ ਕਿ ਦੁਕਾਨਦਾਰ ਵੱਲੋਂ ਦੱਸਿਆ ਗਿਆ ਜਿਨ੍ਹਾਂ ਦੇ ਅ, ਅ, ਨੁਕਸਾਨ ਹੋਇਆ ਵਾ ਉਹ ਦੱਸਿਆ ਕਿ ਅੰਡਰ ਏਜ ਦੇ ਬੱਚੇ ਆ।
ਇਹ ਤਾਂ ਦੇਖੋ ਜੀ ਅੱਜ ਕੱਲ ਬੱਚੇ ਦਿਖਦੇ ਅੰਡਰ ਏਜ ਆ ਬਾਕੀ ਉਹਨਾਂ ਦੇ ਘਰਦਿਆਂ ਤੋਂ ਉਹਨਾਂ ਦੇ ਜਨਮ ਸਰਟੀਫਿਕੇਟ ਲੈਵਾਂਗੇ ਉਹ 'ਚ ਅੰਡਰ ਏਜ ਹੋਏਗੀ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਤੇ ਅ, ਤੁਸੀਂ ਹੁਣ ਪੁਲ- ਅ, ਉਹਨਾਂ ਦੇ ਪੇਰੈਂਟਸ ਦੇ ਉੱਤੇ ਕੋਈ ਕਾਰਵਾਈ ਕਰੋਗੇ?
ਜੇ ਬੇਟੇ ਅੰਡਰ ਏਜ ਹੋਏਗੀ ਫਿਰ ਹੋਏਗੀ ਜੇ ਇਹਨਾਂ ਦਾ ਤਾਂ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ ਫਿਰ ਉਸ ਹਿਸਾਬ ਨਾਲ ਕਾਰਵਾਈ ਹੋਏਗੀ।
ਨਹੀਂ ਜਿਹੜੇ ਕਿ ਬੱਚਿਆਂ ਨੂੰ ਅੰਡਰ ਏਜ ਬੱਚਿਆਂ ਨੂੰ ਮਾਪਿਓ ਗੱਡੀਆਂ ਦੇ ਦਿੰਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹ ਮੈਸੇਜ ਦਿਆਂਗਾ 18 ਸਾਲ ਤੱਕ ਬੱਚਿਆਂ ਨੂੰ ਕੋਈ ਵੀ ਆਪਣੇ ਨੂੰ ਗੱਡੀ ਨਾ ਦਿੱਤੀ ਜਾਵੇ। ਘੱਟ ਤੋਂ ਘੱਟ ਜੇ ਬੱਚੇ ਨਾਲ ਜਾਣਾ ਵੀ ਆ ਆਪ ਜਿਹਦੇ ਕੋਲ ਹੈਵੀ ਲਾਇਸੈਂਸ ਵਗੈਰਾ ਐਲਐਮਬੀ ਆ ਉਹ ਨਾਲ ਜਾਣ।
ਜੀ।
ਜਿਹੜੀ ਤੁਸੀਂ ਟਾਇਰ ਪੰਚਰ ਦੀ ਜਾਂ ਟਾਇਰ ਉਹ ਵੀ ਗੱਲ ਕੀਤੀ ਹੈ ਇਹ ਉਹਨਾਂ ਨੇ ਤੁਹਾਨੂੰ ਦੱਸੀ ਹੈ ਕਿ ਤੁਸੀਂ ਮੌਕਾ ਦੇਖਿਆ
ਨਹੀਂ ਨਹੀਂ ਇਹ ਮੌ- ਮੌਕਾ ਵੀ ਦੇਖ ਰਹੇ ਆ ਤੇ ਟਾਇਰ ਫਟਾ ਹੁਆ ਮਹੱਲੇ ਵਾਲੇ ਹੀ ਦੱਸ ਰਹੇ ਆ ਕਹਿੰਦੇ ਇੱਥੇ ਵੀ ਠਾਹ ਦੀ ਆਵਾਜ਼ ਆਈ ਸੀ ਟਾਇਰ ਪਾਟਣ ਦੀ ਤੇ ਜਦੋਂ ਅਸੀਂ ਬਾਹਰ ਦੇਖਿਆ ਤਾਂ ਗੱਡੀ ਦਾ ਐਕਸੀਡੈਂਟ ਹੋ ਗਿਆ।
ਜੀ।
ਠੀਕ ਹੈ ਜੀ।